ਜੀ ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੱਲ ਨਵਾਂ ਛਾਣਨਾ ਬਣਾਇਆ ਸੀਗਾ ਤੇ ਨਵੇਂ ਸ਼ੂ ਪਵਾ ਤੇ ਫਾਰਮ ਟਰੱਕ ਦੇ ਬੀਕੇਟੀ ਦੇ ਕੱਢਤਾ। ਇਹ ਨਾ ਬਹੁਤ ਖਰਾਬ ਸੀਗਾ ਟਾਇਰ ਇਹਦਾ, ਰੋਡ ਤੇ ਨਾ ਉੱਬੜ ਖੱਬੜ ਚੱਲਦਾ ਸੀਗਾ, ਤਾਂ ਕਰਕੇ ਅੱਜ ਨਵੇਂ ਹੀ ਪਵਾਤੇ ਇਹਦੇ, ਕੀੜਾ ਮੁਕਾਤਾ ਇਹਦਾ। ਬੀਕੇਟੀ ਦੇ ਪਾਤੇ ਕਮਾਂਡਰ। ਇਹਦੇ ਗੁੱਡੀਅਰ ਦੇ ਟਾਇਰ ਸੀਗੇ, ਉਹ ਨਾ ਉੱਬੜ ਖੁੱਬੜ ਘੱਟ ਗਏ ਤਾਂ ਸਾਲਾ ਰੋਡ ਤੇ ਬਹੁਤ ਭੈੜਾ ਚੱਲਦੇ ਟਰੈਕਟਰ, ਤਾਂ ਮੈਂ ਕਿਹਾ ਅੱਜ ਕੀੜਾ ਕੱਢ ਹੀ ਦਿੱਤਾ। ਜਿਹੜਾ ਆਪਾਂ ਦੂਜਾ ਫਾਰਮ ਟਰੱਕ ਪਾਵਰ ਸਟੀਅਰਿੰਗ ਕਰਾਇਆ, ਉਹਦੇ ਆਹ ਪਾਤੇ ਬੀਕੇਟੀ ਦੇ ਮੂਹਰੇ ਸੱਤ ਪੰਜਾਹ ਸੋਲਾਂ ਦੇ ਆਰ ਐਮ ਨਵੇਂ ਲੈ ਕੇ ਆਉਂਦੇ ਆ ਉਹਦੇ, ਸੋਹਣਾ ਲੱਗਦਾ ਟਾਇਰ ਇਹ ਵੀ। ਦੂਜਾ ਦਿਨ ਸ਼ੁਰੂ ਹੋ ਗਿਆ ਪਨੀਰੀ ਬੀਜਣ ਦਾ, ਨਜ਼ਾਰਾ ਵਾ ਇਹਦੇ ਨਾਲ। ਹੁਣ ਸਿਖਰ ਦੁਪਹਿਰਾ ਵਾ, ਪੂਰਾ ਦੁਪਹਿਰਾ ਦੁਪਹਿਰਾ ਘੰਟਾ ਡੇਢ ਘੰਟਾ ਲੱਗ ਗਿਆ ਬਸ। ਇੱਕ ਘੰਟੇ 'ਚ ਛੇ ਸੱਤ ਸੌ ਟਰੇ ਭਰ ਦਿੰਦੀ ਆ ਇਹ, ਦਸ ਕਿੱਲੇ ਦੀ ਪਨੀਰੀ ਹੋ ਜਾਂਦੀ ਆ। ਜੇ ਅੱਠ ਸੌ ਭਰੀ ਗਈ ਤਾਂ ਦਸ ਕਿੱਲੇ ਦੀ ਪਨੀਰੀ ਹੋ ਗਈ, ਸਵਾ ਘੰਟੇ 'ਚ ਪੂਰੀ ਅੱਠ ਸੌ ਟਰੇ ਭਰੀ ਜਾਂਦੀ ਆ ਇਹਨਾਂ। ਆਪਾਂ ਕਹਿੰਦੇ ਆ ਨਾ ਵੀਰੇ ਵੀ ਜਿਵੇਂ ਵੀ ਜਿਹੜੇ ਮੁੰਡੇ ਅੱਜ ਕੱਲ੍ਹ ਨਵੇਂ ਕੰਮ ਕਰਨਾ ਚਾਹੁੰਦੇ ਆ ਹਨਾ, ਮੈਂ ਕਹਿੰਦਾ ਯਾਰ ਸਾਡੇ ਪਿੰਡ ਆ ਨਾ ਦੋ ਤਿੰਨ ਵੀਰ ਕੰਮ ਕਰਦੇ ਆ ਹਨਾ, ਉਹ ਪੂਰਾ ਵਧੀਆ ਕਿਰਾਇਆ ਲਾਉਂਦੇ ਆ, ਪਨੀਰੀ ਬੀਜ ਦੇ ਵੇਚਦੇ ਆ ਵਾਧੂ ਦੀ। ਲੈ ਮੈਂ ਕਹਿੰਦਾ ਦੋ ਤਿੰਨ ਘਰ ਰਲ ਕੇ ਵੀ ਦੋ ਤਿੰਨ ਮੁੰਡੇ ਜਿਵੇਂ ਮਰਜ਼ੀ ਰਲ ਕੇ ਵੱਡੀ ਮਸ਼ੀਨ ਲੈ ਲੈਣ, ਚਲੋ ਵੱਡੀ ਨਹੀਂ ਲੈਣੀ ਛੋਟੀ ਲੈ ਲੈਣ, ਮੈਂ ਕਹਿੰਦਾ ਜਿੰਨਾ ਮਰਜ਼ੀ ਕਿਰਾਇਆ ਲਾ ਲਓ ਵੀਰੇ। ਆਪ ਦੀ ਪਨੀਰੀ ਸਣੇ ਛੇ ਛੇ ਹਜ਼ਾਰ ਪੈਂਹਠ ਪੈਂਹਠ ਸੌ ਨੂੰ ਬੰਦਾ ਬੀਜਦੇ ਆ, ਵੀ ਪਨੀਰੀ ਦੀ ਮਿਹਨਤ ਵੀ ਉਹਨਾਂ ਦੀ, ਸਾਰਾ ਕੁਝ ਪਨੀਰੀ ਉਹਨਾਂ ਨੇ ਪਾਲ ਕੇ ਪੈਂਹਠ ਪੈਂਹਠ ਸੌ ਰੁਪਏ ਦੇ ਵਿੱਚ ਇੱਕ ਕਿੱਲਾ ਬੀਜਦੇ ਆ। ਅਤੇ ਜਿਹੜਾ ਇਹਦੇ ਨਾਲ ਝੋਨਾ ਲੱਗਿਆ, ਜਿਹੜੇ ਕਣਕ ਵਾਲੇ ਖੇ ਬਾਹਰ ਵਾਢਾ ਨੇ, ਉਹਦੇ ਵਿੱਚ ਤਾਂ ਐਡਾ ਕੁ ਸੋਹਣਾ ਲੱਗਦਾ ਨਾ ਝੋਨਾ ਪਹਿਲੇ ਦਿਨ ਤੋਂ। ਜਿਹੜੇ ਹੁਣ ਸਾਡੇ ਮੱਕੀ ਦੇ ਵਾਲੇ ਫੂਸ ਵਾਲੇ ਵਾਹਣ ਆ, ਉਹਨਾਂ ਵਿੱਚ ਇਉਂ ਲੱਗਦਾ ਹੁੰਦਾ ਵੀ ਥੋੜ੍ਹੇ ਪਹਿਲੇ ਦਸ ਕੁ ਦਿਨ ਦੇਖਣ ਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਟੰਡੇ ਟੁੰਡੇ ਹੁੰਦੇ ਆ ਉਹਦੇ ਕਰਕੇ। ਪਰ ਜਿਹੜੀ ਕਣਕ ਦੇ ਵੱਢ ਆ ਉਹਦੇ ਵਿੱਚ ਤਾਂ ਵੀਰੇ ਜਿੰਨਾ ਝੋਨਾ ਸੋਹਣਾ ਲੱਗਦਾ, ਮੈਂ ਕਹਿੰਦਾ ਵੀਰੇ ਜਿੰਨੇ ਮਰਜ਼ੀ ਰੁਪਈਏ ਕਮਾ ਸਕਦੇ ਹੋ, ਜਿੰਨੇ ਮਰਜ਼ੀ ਪੂਰਾ ਠੋਕਵੇਂ ਸੀਜ਼ਨ ਲੱਗਦੇ ਆ ਇਹਦੇ। ਤੁਸੀਂ ਹੌਲੀ ਹੌਲੀ ਮਸ਼ੀਨਾਂ ਦਾ ਜੋ ਮਸ਼ੀਨਾਂ 'ਤੇ ਹੀ ਆਉਣਾ ਪੈਣਾ ਵੀਰੇ ਆਪਾਂ ਨੂੰ, ਕਿਉਂਕਿ ਲੇਬਰ ਤਾਂ ਘਟੀ ਜਾਂਦੀ ਆ, ਆਪਾਂ ਨੂੰ ਵੀ ਪਤਾ ਹੀ ਆ ਨਾ। ਅਤੇ ਮੈਂ ਕਹਿੰਦਾ ਜਿਹੜਾ ਜਿਹੜੇ ਆਪਾਂ ਰੌਲਾ ਪਾਉਂਦੇ ਨਾ ਕਿ ਛੱਬੀ ਝਾੜ ਨਹੀਂ ਦਿੰਦਾ, ਵੀਰੇ ਛੱਬੀ ਨੇ ਝਾੜ ਸੰਘਣੇ ਲੱਗੇ ਨਹੀਂ ਦੇਣਾ, ਸਿੱਧੇ ਲੱਗੇ ਨੇ ਛੱਬੀ ਨੇ ਝਾੜ ਨਹੀਂ ਦੇਣਾ, ਚਾਹੇ ਤੁਸੀਂ ਅਗੇਤਾ ਲਾ ਲਓ ਚਾਹੇ ਤੁਸੀਂ ਪਛੇਤਾ ਲਾ ਲਓ। ਜਿਹੜਾ ਛੱਬੀ ਝੋਨਾ ਵਾ ਇੱਕ ਇੱਕ ਗਿੱਠ ਤੋਂ ਵੀ ਨੇੜੇ ਚਾਹੀਦਾ ਤਾਂ ਉਹ ਝਾੜ ਦਿੰਦਾ, ਕਿਉਂਕਿ ਉਹ ਬੂਝਾ ਨਹੀਂ ਮਾਰਦਾ, ਤਾਂ ਉਹਨੇ ਝਾੜ ਦੇਣਾ ਹੈ ਨਾ, ਨਹੀਂ ਉਹਨੇ ਝਾੜ ਨਹੀਂ ਦੇਣਾ। ਅਤੇ ਜਿਹੜਾ ਛੱਬੀ ਝੋਨਾ ਵਾ, ਹੁਣ ਮਸ਼ੀਨ ਦਾ ਇਹੀ ਕੰਮ ਆ, ਮਸ਼ੀਨ ਦੇ ਨਾਲ ਸੰਘਣਾ ਲੱਗ ਜਾਂਦਾ ਬਸ। ਝਾੜ ਵਧਣ ਦਾ ਕਾਰਨ ਇਹੀ ਆ ਮਸ਼ੀਨ ਦਾ, ਹੋਰ ਕੋਈ ਕਾਰਨ ਨਹੀਂ ਹੈਗਾ, ਬਸ ਮਸ਼ੀਨ ਦਾ ਇਹੀ ਆ। ਵੀਰੇ ਮੈਂ ਰਿਕੁਐਸਟ ਕਰਦਾ ਕਿ ਜਿਹੜੇ ਵੀਰ ਲਾ ਸਕਦੇ ਆ ਪੈਸਾ ਅਤੇ ਮਿਹਨਤ ਕਰਨ ਕਰ ਸਕਦੇ ਆ, ਵੀਰੇ ਜ਼ਰੂਰ ਮਸ਼ੀਨ ਲੈ ਕੇ ਝੋਨਾ ਲਾ ਕੇ ਦੇਖੋ ਆਪਦੇ ਏਰੀਏ ਦੇ ਵਿੱਚ। ਤੁਸੀਂ ਜਿਹਦੇ ਨਾਲ ਮਰਜ਼ੀ ਰੈਂਟ 'ਤੇ ਲਾ ਦਿਓ, ਪੂਰਾ ਮੈਂ ਕਹਿੰਦਾ ਨਜ਼ ਨਜ਼ਾਰੇਦਾਰ ਨਾ ਕੰਮ ਰਿਹਾ, ਮੈਨੂੰ ਫੜ ਲਿਓ ਆ ਕੇ, ਠੀਕ ਨੀ। ਅਤੇ ਪੂਰਾ ਵਧੀਆ ਕੰਮ ਆ ਵੀਰੇ, ਪੂਰਾ ਵਧੀਆ ਕੰਮ। ਰਲ ਕੇ ਲੈ ਲਓ, ਦੋ ਚਾਰ ਵੀਰ ਰਲ ਕੇ ਲੈ ਲਓ, ਜੇ ਵੱਡੀ ਮਸ਼ੀਨ ਲੈ ਸਕਦੇ ਹੋ ਵੀਰੇ, ਤੇ ਲੋਨ ਮਿਲ ਜਾਂਦਾ, ਸਬਸਿਡੀ ਮਿਲ ਜਾਂਦੀ ਆ। ਤੁਹਾਡੇ ਏਰੀਏ ਦੇ ਵਿੱਚ ਤੁਹਾਡੀ ਤੁਹਾਡੇ ਬੰਦੇ ਵਾਧੂ ਲਵਾਉਣਗੇ ਝੋਨਾ, ਕਿਉਂਕਿ ਇਹਦੀ ਪਨੀਰੀ ਪਾਲਣ ਤੋਂ ਹੀ ਲੋਕ ਡਰਦੇ ਆ। ਜੇ ਆਹ ਮਸ਼ੀਨ ਸਾਰੀਆਂ ਟਰੇਆਂ ਟਰੂਆਂ ਲੈ ਕੇ ਆਪਾਂ ਵਧੀਆ ਦੋ ਤਿੰਨ ਵੀਰ ਇਕੱਠੇ ਰਲ ਕੇ ਕੰਮ ਕਰ ਦਈਏ ਜਾਂ ਰਲ ਕੇ ਕੰਮ ਕਰ ਲਈਏ ਜਾਂ ਆਪਦਾ, ਇਹ ਤਾਂ ਕੰਬਾਈਨਾਂ ਕਮੂਨਾਂ ਨਾਲੋਂ ਕਿਤੇ ਜ਼ਿਆਦਾ ਵਧੀਆ ਸੀਜ਼ਨ ਆ ਜੇ ਲਾਉਣਾ ਹੋਵੇ ਤਾਂ, ਕਿਉਂਕਿ ਆਪਾਂ ਇੱਧਰ ਨੂੰ ਪੈਂਦੇ ਹੀ ਨਹੀਂ ਕੋਈ, ਇੱਧਰ ਨੂੰ ਹੈ ਹੀ ਨਹੀਂ ਕੋਈ ਕਿਰਾਏ ਵਾਲੇ ਪਾਸੇ ਨੂੰ ਵੀ। ਇਹਦੇ 'ਤੇ ਤੁਸੀਂ ਕਰਕੇ ਦੇਖੋ ਇੱਕ ਵਾਰ, ਪਤਾ ਲੱਗੂ ਤੁਹਾਨੂੰ। ਅਤੇ ਛੱਬੀ ਜਿਹੜੇ ਵੀ ਬੀਆਂ ਦਾ ਆਪਾਂ ਕਹਿੰਦੇ ਨੇ ਝਾੜ ਘੱਟ, ਵੀਰੇ ਛੱਬੀ ਝੋਨਾ ਜਿੰਨਾ ਸੰਘਣਾ ਲੱਗਿਆ ਉਨਾ ਝਾੜ ਦਿੰਦਾ ਵਾ। ਮੈਨੂੰ ਬਹੁਤ ਵੀਰ ਪੁੱਛੀ ਜਾਂਦਾ ਵੀਰੇ ਉਹ ਅਗੇਤਾ ਝਾੜ ਨਹੀਂ ਦਿੰਦਾ। ਵੀਰੇ ਜੇ ਅਗੇਤਾ ਵੀ ਤੁਸੀਂ ਸੰਘਣਾ ਲਾਓਗੇ ਨਾ ਤਾਂ ਅਗੇਤਾ ਵੀ ਝਾੜ ਦਊਗਾ, ਇਹ ਚੱਕਰ ਹੈ। ਬਾਕੀ ਅੱਜ ਚੱਲੀ ਜਾਂਦਾ ਕੰਮ ਪੂਰਾ ਜ਼ੋਰਾਂ 'ਤੇ। ਦੇਖ ਲਓ ਪੂਰੇ ਸਾਢੇ ਤਿੰਨ ਵਜੇ ਚਲਾਈ ਸੀ ਮਸ਼ੀਨ ਅਤੇ ਹੁਣ ਹੋ ਚੁੱਕੇ ਆ ਸਵਾ ਚਾਰ ਹੈ ਨਾ, ਅਤੇ ਪੰਜ ਛੇ ਸੌ ਟਰੇ ਦੇ ਛੇ ਸੌ ਟਰੇ ਖਤਮ ਹੋ ਚੱਲੀ ਆ। ਛੇ ਸੌ ਟਰੇ ਦੇ ਵਿੱਚੋਂ ਆਹ ਰਹਿ ਗਈਆਂ ਬਸ। ਤੁਸੀਂ ਦੇਖ ਲਓ ਵੀ ਯਾਨੀ ਕਿ ਸਵਾ ਕੁ ਘੰਟੇ ਦੇ ਵਿੱਚ ਅੱਠ ਸੌ ਟਰੇ ਇਹਨੇ ਭਰ ਦੇਣੀ ਆ। ਸਾਡੀ ਮਿੱਟੀ ਵੀ ਮੁੱਕ ਜਾਣੀ ਆ ਛਾਣੀ ਹੋਈ, ਅਤੇ ਬੀ ਬੂ ਵੀ ਨੇੜੇ ਲੱਗ ਜਾਣਾ, ਬਸ ਸਾਰਾ ਕੰਮ। ਇੰਨੀ ਝੁੱਟੀ ਰੋਜ਼ ਲੱਗ ਜਾਵੇ, ਦਸ ਕਿੱਲੇ ਦੀ ਪਨੀਰੀ ਰੋਜ਼ ਬੀਜੀ ਜਾਵੇ ਵਾਧੂ। ਜੇ ਜਾਣੀ ਕਿ ਮੈਂ ਕਹਿੰਦਾ ਮਸ਼ੀਨ ਮਿੱਟੀ ਤਿਆਰ ਹੋਵੇ, ਚਾਹੇ ਪੰਜਾਹ ਕਿੱਲੇ ਦੀ ਪਨੀਰੀ ਤੁਸੀਂ ਰੋਜ਼ ਬੀਜ ਕੇ ਰੱਖ ਸਕਦੇ ਹੋ। ਕੱਲ੍ਹ ਵੀ ਅਸੀਂ ਛੇ ਸੱਤ ਸੌ ਟਰੇ ਬੀਜੀ ਸੀ, ਅੱਜ ਵੀ ਅਸੀਂ ਛੇ ਸੱਤ ਸੌ ਟਰੇ, ਅੱਜ ਵੀ ਅੱਜ ਤਾਂ ਅੱਠ ਸੌ ਦੇ ਨੇੜੇ ਕੱਢ ਦਾਂਗੇ ਮੈਨੂੰ ਲੱਗਦਾ। ਛੇ ਸੌ ਤਾਂ ਨਿਕਲ ਨਿਕਲ ਗਿਆ, ਦੋ ਬੰਡਲ ਰਹਿ ਗਏ ਛੇ ਸੌ 'ਚ। ਹਜੇ ਮਿੱਟੀ ਵੀ ਕਾਫੀ ਪਈ ਆ ਸਾਡੇ ਕੋਲ, ਬੀਜ ਵੀ ਕਾਫੀ ਪਿਆ ਵਾ। ਰੱਖਾਂ ਵੜਨ ਵਾ ਆਪਣੀ ਡਿਊਟੀ ਟਰੀਆਂ ਰੱਖਣ ਦੀ ਇਹਨਾਂ ਕੋਲ।
ਨਾਲ ਲੱਗ ਕੇ ਵਧੀਆ ਸਮਾਂ ਤੇ ਜੀ ਲੱਗਿਆ ਰਹਿੰਦਾ ਕੰਮ ਕਾਰ ਦੇ ਵਿੱਚ, ਠੀਕ ਨੀ? ਜੀ ਲੱਗਿਆ ਹੋਇਆ ਨਵੀਂ ਨਵੀਂ ਚੀਜ਼ ਦੇ ਵਿੱਚ, ਆਪਣਾ ਆਪ ਕਰਦੇ ਆ ਕੰਮ ਵਧੀਆ। ਛਾਵੇਂ ਬੈਠੇ ਆ, ਕੋਈ ਧੁੱਪ ਨਹੀਂ। ਅੱਗੇ ਨਹੀਂ ਧੁੱਪੇ ਬੈਠ ਕੇ ਉੱਥੇ ਤੁਹਾਨੂੰ ਪਤਾ ਇੰਨੀ ਗਰਮੀ ਦੇ ਵਿੱਚ ਕਿੱਥੋਂ ਖੱਤੇ ਦੇ ਵਿੱਚ ਨਾ ਤਾਂ ਹੱਥ ਲਾਉਣ ਨੂੰ ਜੀ ਕਰਦਾ ਲੋਹੇ ਦੇ ਫਰਮਿਆਂ, ਬੁਰਾ ਹਾਲ ਆ, ਠੀਕ ਨੀ? ਆਪਣੀ ਡਿਊਟੀ ਦੋ ਆ, ਇਹ ਟਰੇਆਂ ਰੱਖਣੀਆਂ ਤੇ ਬੀ ਪਾਉਣਾ। ਟਰੇਆਂ ਪੰਜ ਟਰੇਆਂ ਰੱਖ ਦੇਣੀਆਂ, ਸੌ ਹੋ ਜਾਂਦੀ ਆ, ਇੱਕ ਬੰਡਲ 'ਚ ਵੀਹ ਆ। ਜਦੋਂ ਫੇਰ ਮੁੱਕ ਜਾਂਦੀਆਂ ਫੇਰ ਰੱਖਦੀ ਬਸ। ਚਾਰ ਚਾਰ ਤੇ ਆਹ ਹੋ ਗਈ ਪੰਜਵੀਂ। ਆ ਚੱਕੋ। ਹਾਂਜੀ, ਫੇਰ ਸ਼ੁਰੂ ਕਰਿਆ ਹੋਇਆ ਅੱਜ ਕੰਮ ਆਪਾਂ, ਪੂਰਾ ਵਧੀਆ ਚੱਲਦਾ ਨਜ਼ਾਰਾ। ਬਸ ਮਿੱਟੀ ਦੀ ਔਖ ਆ ਥੋੜ੍ਹੀ ਜਿਹੀ ਛਾਂਟਣ ਦੀ, ਵੀ ਮਿੱਟੀ ਛਾਨਣੀ ਪੈਂਦੀ ਆ ਬਸ, ਹੋਰ ਕੁਛ ਨਹੀਂ। ਰਾਜ ਜਦੋਂ ਉਹ ਦੂਜਾ ਬੀਜ ਲਾਏਗਾ ਜਿਹੜਾ ਅੱਜ ਵਾਲਾ, ਤਾਂ ਪੂਰਾ ਤੀਹ ਤੇ ਕਰਨੀ। ਅੱਛਾ, ਹੈਂ ਕਿਹੜਾ ਬੀਜ ਵਾਲਾ ਆ ਪੂਰਾ ਤੀਹ ਰੁਪਏ ਕਰ ਦੇਣਾ। ਹੁਣ ਥੋੜਾ ਤੀਹ ਤੋਂ ਵਧਾਇਆ ਹੋਇਆ ਕਿਉਂਕਿ ਥੋੜਾ ਬੀ ਹਰਾ ਕਰਕੇ, ਤੇ ਜਦੋਂ ਉਹ ਬੀ ਹੋ ਗਿਆ ਪੂਰਾ ਸਹੀ, ਉਹ ਅੱਜ ਵਾਲਾ ਤਾਜ਼ਾ, ਫਿਰ ਉਹ ਪੂਰਾ ਉਹ ਤੇ ਕਰਦੀ ਬਸ। ਆਪਾਂ ਕੱਲ ਉਹਦੇ ਪਵਾਏ ਸੀ ਟਾਇਰ ਪੈਂਹਠ ਦੇ ਮਗਰਲੇ ਬੀਕੇਟੀ ਦੇ, ਤੇ ਜਿਹਦੇ ਨਵਾਂ ਪਾਵਰ ਸਟੀਅਰਿੰਗ ਲੱਗਦਾ ਉਹਦੇ ਵੀ ਬੀਕੇਟੀ ਦੇ ਪਾਤੇ ਸੀਗੇ। ਤੇ ਫਿਰ ਆਪਾਂ ਬਦਲ ਕੇ ਇਹਦੇ ਹੀ ਪੂਰਾ ਸੈੱਟ ਬੀਕੇਟੀ ਦਾ ਕਰਤਾ ਇਹਦੇ, ਇਹ ਸਾਰਾ ਬੀਕੇਟੀ ਦਾ ਬਣਾਤਾ। ਸਾਰੇ ਟਾਇਰ ਇਹਦੇ ਚਾਰੇ ਦੇ ਚਾਰੇ ਨਵੇਂ ਹੋ ਗਏ ਬੀਕੇਟੀ ਦੇ। ਦੇਖੋ ਟਰੈਕਟਰ ਦੀ ਟੌਰ ਬਣ ਗਈ ਨਾ ਪੂਰੀ।
ਟੌਰੀ ਲੱਗਣ ਲੱਗ ਗਿਆ ਪੂਰਾ ਟਰੈਕਟਰ। ਤੇ ਅੱਜ ਉਹਦੇ ਦੂਜੇ ਟਰੈਕਟਰ ਦੇ ਅੱਜ ਏਜੰਸੀ 'ਚ ਜਾ ਕੇ ਆਉਣਾ, ਨਾਲੇ ਦੇਖਦੇ ਹਾਂ ਸਟਿੱਕਰ ਆਰਡਰ ਤਾਂ ਪਵਾਏ ਸੀਗੇ, ਉਹ ਦੂਜੇ ਦੇ ਸਟਿੱਕਰ ਫਿੱਕੇ ਹੋਏ ਆ, ਉਹਦੇ ਵੀ ਸਟਿੱਕਰ ਲਵਾ ਦਾਂਗੇ ਨਵੇਂ, ਤਾਂ ਜਮਾਂ ਹੀ ਨਵਾਂ ਲੱਗਣ ਲੱਗ ਜੂ ਫਿਰ ਟਰੈਕਟਰ। ਦੋਨਾਂ ਦੀ ਟੌਰ ਹੋ ਗਈ ਪੂਰੀ ਟਰੈਕਟਰਾਂ ਦੀ, ਸੋਹਣੇ ਲੱਗਣ ਲੱਗ ਗਏ। ਚਲਾਉਣ 'ਚ ਬਹੁਤ ਵਧੀਆ ਹੋ ਗਏ, ਜਦ ਦੀ ਸੀਟ ਨਵੀਂ ਲਾਤੀ ਨਾ ਬਹੁਤ ਵਧੀਆ ਲੱਗਦੇ ਆ। ਹੁਣ ਇਹਦੇ ਚੌਗੜਾ ਹੀ ਉਹਦਾ ਹੋ ਗਿਆ ਬੀਕੇਟੀ ਦਾ। ਅੱਜ ਕਰਾਹ ਨਹੀਂ ਉਹ ਬਾਈ ਗੁਰਮੇਲ ਵਿਹਲਾ ਸੀ, ਲਾ ਕੇ ਵਿਹਲੇ ਅੱਜ ਕਰਾਹ ਕਰੂ ਕਿਤੇ ਹੈ ਨਹੀਂ। ਹੁਣ ਬਸ ਉੱਧਰ ਹੀ ਜਾਣਾ, ਉੱਧਰ ਹਜੇ ਤੂੜੀ ਬਣਦੀ ਆ ਫੇਰ ਜਾਣਾ। ਇਹਦੇ ਵੀ ਮੂਹਰਲੇ ਲਾਈਨਸ ਦੇ ਪਾਏ ਹੋਏ ਆ, ਸੋਹਣੇ ਲੱਗਦੇ ਆ, ਟੌਰੀ ਲੱਗਣ ਲੱਗ ਗਿਆ ਟਰੈਕਟਰ। ਦੇਖ ਲਓ ਵੀਰੇ ਦੋ ਹਜ਼ਾਰ ਸੱਤ ਮਾਡਲ ਆ ਇਹ, ਐਨ ਰਹਿੰਦਾ ਨਾ ਸੁੱਕੇ ਦਾ ਸੁੱਕਾ ਟਰੈਕਟਰ। ਕਈ ਵੀਰ ਇਹਨਾਂ ਦੇ ਨੁਕਸ ਦਿਖਾਉਂਦੇ ਹੁੰਦੇ ਆ, ਆਹ ਦੇਖ ਲਓ ਲੀਕ, ਆਹ ਦੇਖ ਲਓ ਲੀਕ। ਆ ਦੱਸੋ ਜੌਂਡੀਅਰ ਕਿੱਧਰੋਂ ਲੀਕ ਹੁੰਦਾ, ਮੈਨੂੰ ਦਿਖਾ ਦਿਓ। ਆ ਖੇਤ 'ਚ ਚੱਲਦਾ ਆਇਆ ਵਾ, ਕਿਹੜੇ ਪਾਸਿਓਂ ਲੀਕ ਆ ਮੈਨੂੰ ਦਿਖਾ ਦਿਓ। ਠੀਕ ਨੀ? ਆ ਮਗਰੋਂ ਦੇਖ ਲਓ ਕਿਸੇ ਪਾਸਿਓਂ ਦੀਂਦਾ ਜੇ ਤੁਹਾਨੂੰ, ਠੀਕ ਨੀ? ਐਨ ਪੂਰੇ ਐਵੇਂ ਦਾ ਐਵੇਂ ਰਹਿੰਦਾ ਇਹ ਘੋੜਾ। ਦੇਖ ਲਓ ਇਹਦਾ ਵੀਰੇ ਦੂਜਾ ਮੀਟਰ ਆ ਜਿਹੜਾ ਇਹ ਤੇ ਲੱਗਿਆ ਹੋਇਆ, ਚੁਹੱਤਰ ਸੌ ਤੇਰਾਂ ਹੋ ਗਿਆ, ਤਿਹੱਤਰ ਸੌ ਛੱਤੀ ਤੇ ਹੋਣੀ ਹਜੇ ਸਰਵਿਸ ਕਰਾਈ ਸੀਗੀ। ਤੇ ਇਹਦਾ ਦੂਜਾ ਮੀਟਰ ਆ, ਪਹਿਲਾ ਮੀਟਰ ਇਹਦਾ ਖਰਾਬ ਹੋ ਗਿਆ ਸੀਗਾ, ਉਹ ਦਸ ਹਜ਼ਾਰ ਘੰਟੇ ਤੋਂ ਚੱਲ ਕੇ ਨਾ ਖਰਾਬ ਹੋ ਗਿਆ ਸੀ, ਫਿਰ ਆਰਡਰ ਪਵਾਇਆ ਸੀ ਆਪਾਂ ਨਵਾਂ, ਫਿਰ ਨਵਾਂ ਮੰਗਾਇਆ। ਤੇ ਹਜੇ ਤੱਕ ਇਹਦੇ ਨਾ ਤਾਂ ਕਦੀ ਆਪਾਂ ਲੈਦਰ ਲੂਦਰ ਬਦਲਿਆ ਨਾ ਕੁਛ ਹੋਰ, ਸਾਰੇ ਦਾ ਸਾਰਾ ਓਰੀਜਨਲ ਟਰੈਕਟਰ ਹੈ ਵੀਰੇ ਆਪਣਾ। ਮੇਰਾ ਫੇਵਰੇਟ ਟਰੈਕਟਰ ਹੈ ਇਹ, ਬਹੁਤ ਚਲਾਇਆ ਮੈਂ, ਬਹੁਤ ਬਹੁਤ ਜ਼ਿਆਦਾ। ਫੋੜੇ ਨਿਕਲੇ ਆਉਂਦੇ ਸੀ ਬੈਠੇ ਬੈਠੇ ਦੇ ਟੀਰ ਸੀਟ ਤੇ, ਇੰਨਾ ਚਲਾਇਆ ਮੈਂ। ਉਦੋਂ ਜੌਂਡੀਅਰ ਹੁੰਦਾ ਵੀ ਨਹੀਂ ਸੀ ਸਾਡੇ ਪਿੰਡ ਦੇ ਵਿੱਚ, ਸਿਰਫ ਦੋ ਜੌਂਡੀਅਰ ਸੀ। ਹਾਂਜੀ ਵੀਰੇ ਚੱਲਦਾ ਕੰਮ ਟਰੇਆਂ ਨੂੰ ਰੱਖਣ ਦਾ। ਆਉਣ ਦੇ ਮਗਰ, ਮਗਰ ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਬਸ ਬਸ ਸਿੱਧਾ ਰੱਖੀ, ਟਰੇ ਤੇ ਨਾ ਚਾੜ੍ਹਦੀ। ਹੈਂ ਦੀਂਦਾ ਨਹੀਂ ਤੈਨੂੰ? ਆ ਉੱਤੇ ਨਾ ਚਾੜ੍ਹਦੀ ਇਹਦੇ।
ਟਰੇਆਂ ਲਾ ਕੇ ਰੱਖਣ ਦਾ ਕੰਮ ਚੱਲ ਪਿਆ ਪਨੀਰੀ ਦਾ। ਇਰਸਾਦ, ਜਿਹੜਾ ਆਹ ਜਿਹੜੀ ਉਹ ਜਿਵੇਂ ਉਹ ਪਹਿਲੀ ਟਰੇ ਆ ਨਾ, ਉਹਨੂੰ ਨਾ ਲਾਈਏ ਥੱਲੇ, ਉਹਨੂੰ ਰੱਖ ਲਾਂਗੇ ਚੱਕ ਕੇ ਟਰੇ ਗੱਡੀ 'ਚ, ਕਿਉਂਕਿ ਪਤਾ ਕੀ ਆ, ਉਹ ਉਹ ਨਾ ਬਾਅਦ 'ਚ ਹੋ ਜੂ ਹਰੀ। ਆਹ ਦੇ ਆਪਾਂ ਵੱਟ ਪਾਤੀ, ਵੱਟ ਪਾਉਣ ਤੋਂ ਬਾਅਦ ਬਸ ਹੁਣ ਨਾਲ ਨਾਲ ਰੱਖ ਦੇਣੇ। ਓਏ ਇਹਨੂੰ ਚੱਕ ਦੇ, ਇਹ ਰਹਿਣ ਦੇ। ਹਾਂ, ਇਹਦੇ ਉੱਤੇ ਮਿੱਟੀ ਹੋਰ ਇਹਨੂੰ ਵਿੱਚ ਦੇ ਦਾਂਗੇ, ਹਰੀ ਹੋ ਜੂ ਫਿਰ ਇਹ।
नहीं सर, नहीं हो दो सर बाद में खाली। हाँ, दूसरा फिर बढ़ के साथ।
ਹਾਂ ਹਾਂ, ਜਿਹੜੀ ਹਰੀ ਨਹੀਂ ਆ ਨਾ ਉਹਨੂੰ ਇਰਸਾਦ।
इधर साइड में रखो रे, उधर से पानी में कहाँ चकोगे?
ਉਹ ਵੀਰੇ ਜਿਹੜੀ ਆਪਾਂ ਪਹਿਲੇ ਦਿਨ ਬੀਜੀ ਸੀ ਨਾ, ਹਜ਼ਾਰ ਗਿਆਰਾਂ ਸੌ ਟਰੇ ਬੀਜੀ ਸੀ। ਦੇਖ ਲਓ ਇੱਥੋਂ ਤੇ ਲੈ ਕੇ ਆ ਜਿੱਥੇ ਤੱਕ ਤੁਹਾਨੂੰ ਚਮਕ ਦਿੰਦੀ ਆ ਤੂਈਆਂ ਦੀ, ਉਹ ਟਰਾਲੀ ਤੱਕ ਗਿਆਰਾਂ ਸੌ ਟਰੇ ਲਾਤੀ। ਤੇ ਸਮਝ ਲਓ ਵੀ ਅੱਸੀ ਕਿੱਲ ਅੱਸੀ ਟਰੇਆਂ ਇੱਕ ਕਿੱਲੇ 'ਚ ਲੱਗਣੀ ਆ। ਗਿਆਰਾਂ ਸੌ ਪਹਿਲੇ ਦਿਨ ਦੀ ਸਾਰੀ ਟਰੇ ਹਰੀ ਹੋ ਗਈ, ਦੇਖ ਐਨ ਪੂਰੀ ਵਧੀਆ ਸੰਘਣੀ ਪਨੀਰੀ ਹਰੀ ਹੋਈ। ਠੀਕ ਨੀ ਫਰੋਜੂ? ਆਪਾਂ ਮੂਹਰੇ ਘੱਟ ਰੱਖੀਆਂ, ਮੂਹਰੇ ਹੋਰ ਰੱਖ ਸਕਦੇ ਸੀ ਟਰੇਆਂ। ਨਹੀਂ ਨਹੀਂ, ਇੱਥੇ ਤੱਕ ਰੱਖ ਦਿੰਦੇ, ਆਪਾਂ ਫੇਰ ਰੱਖ ਹੀ ਦਵਾਂਗੇ ਇੱਥੇ, ਮੈਂ ਕਹਿੰਦਾ।
वो सवेरे गिल्ले गिल्ले रखी देबे ना।
ਹਾਂ, ਜਦੋਂ ਕੱਲ ਨੂੰ ਨਾ ਹੁਣ ਟਰਾਲੀ 'ਚ ਹਜ਼ਾਰ ਹਜੇ ਹੋਰ ਆ ਨਾ,
हाँ हाँ, कल वाला हजार है।
ਮੈਨੂੰ ਲੱਗਦਾ ਆਹ ਟਰਾਲੀ ਲਾਏ ਤੇ ਸਿਰੇ ਲੱਗ ਜੂ ਫਰੋਜੂ ਯਾਰ।
सब खतापन भरी थी पड़ी।
ਵਧੀਆ। ਇਹ ਪਨੀਰੀ ਦੇ ਨਾਲ ਨਾ ਇੱਕ ਤਾਂ ਮਸ਼ੀਨ ਨੇ ਮਿਸ ਨਹੀਂ ਮਾਰਨਾ, ਠੀਕ ਆ। ਇਹ ਪਨੀਰੀ ਜਿੰਨੀ ਆ ਇਹਨੇ ਸਾਰੀ ਦੀ ਸਾਰੀ ਨੇ ਕੰਮ ਆਉਣਾ। ਉਹਦੇ ਵਿੱਚ ਆਪਾਂ ਨੂੰ ਵੱਢਣੀ ਕਿੰਨੀ ਪੈ ਜਾਂਦੀ ਸੀ, ਵੱਢ ਕੇ ਕਿੰਨੀ ਥੱਲੇ ਸਿੱਟਣੀ ਪੈ ਜਾਂਦੀ ਸੀ,
बहुत।
ਨਾਲੇ ਕਾਖ ਵੀ।
ਨਾਲੇ ਕੱਖ ਹੋ ਜਾਂਦਾ ਸੀ, ਨਾਲੇ ਉਹ ਵਿੱਚ ਜਿਹੜੀ ਉੱਚੀ ਹੋ ਜਾਂਦੀ ਸੀ। ਠੀਕ ਨੀ? ਇਹਨੇ ਇਹਨੇ ਸਾਰੀ ਨੇ ਇੱਕ ਸਾਰ ਰਹਿਣਾ।
ओकरो में खुंचा खुंची मैं पानी पाबी मसे।
ਉਹੀ ਤਾਂ ਗੱਲ। ਬਸ ਇਹਨੂੰ ਮੁੜਨ ਬਾਅਦ ਤੂੰ ਉਧਰ ਦੇ ਗੇੜਾ ਦੇ ਕੇ ਇਹਨੂੰ ਭਰ ਕੇ ਰੱਖਿਆ ਕਰ ਧਿਆਨ। ਕੱਲ ਨੂੰ ਆਪਾਂ ਉਹ ਪਨੀਰੀ ਨੂੰ ਪਾਣੀ ਨਹੀਂ ਲਾਉਣਾ ਬਾਸਮਤੀ ਨੂੰ, ਠੀਕ ਆ ਨਾ? ਸੁੱਕ ਫਿਰੋਜ਼ ਕੱਲ ਨੂੰ ਤਾਂ ਰਹਿਣ ਦੀ ਹੈ ਨਾ, ਇਹਦੇ ਫਰੋ ਬੁੜਨੇ ਵਾਲੇ ਦੇ ਅੱਜ ਤਾਂ ਲਾਇਆ ਇਹਨੇ।
ਹਰਾ ਮਿਲੇ।
हाँ, हरा है ठीक है।
ਪਾਣੀ ਕਿੰਨਾ ਕੁ ਟਾਈਮ ਖੜਦਾ ਉਹ 'ਚ?
हम्म।
ਸ਼ਾਮ ਤੱਕ ਸੁੱਕ ਜਾਂਦਾ।
पहला दिन सुखी गेलै रहा।
ਹਾਂ,
हम जखन गेलियै सजुआ तऽ पानी रहबे करै पतला पतला।
ਫੇਰ ਬਸ ਹੁਣ ਕੱਲ੍ਹ ਨੂੰ ਨਾ ਪਾਈ, ਠੀਕ ਆ? ਜੇ ਸਵੇਰੇ ਗਿਆ ਤੂੰ, ਜੇ ਹੋਇਆ ਵੀ ਵਿੱਚ ਉਹਨੂੰ ਕੱਢ ਦੀ।
अखनिये
ਫਿਰੋਜੂ ਕੱਲ੍ਹ ਨੂੰ ਉਹ ਪਨੀਰੀ ਨੂੰ ਵੀ ਨਹੀਂ ਪਾਉਣਾ ਆਪਾਂ, ਦੋ ਕਿਆਰੇ ਨੂੰ ਪਾ ਦਾਂਗੇ ਜਿੰਨਾ ਚ ਅੱਜ ਪਾਇਆ ਸੀ।
नहीं, आप नहीं ये तभी चलते तब साफ होते।
ਸਾਫ਼ ਹੋ ਜਾਣਾ ਸੀ ਤਾਂ ਹੀ ਤਾਂ ਯਾਰ ਮੈਂ ਉਦੋਂ ਦੀ ਚਲਾਈ ਸੀ ਮੋਟਰ ਵੀ, ਸਾਫ਼ ਹੋ ਜਾਂਦਾ ਪਾਣੀ ਹੁਣ ਨੂੰ। ਸੁਣੋ, ਜਦੋਂ ਪੂਰਾ ਸਾਫ਼ ਜਿਹਾ ਹੋ ਗਿਆ ਉਦੋਂ ਚਲਾ ਦੇ।
गुहा थोड़े बंद
गुहा तऽ भोरे हमे ओ तक हम पलटी के ओतऽ जाम लागल रहै सबटा, हम फेर साफ केलियै तब पानी निकललै।
ਨਹੀਂ ਹੋ ਜਾਣਾ, ਬਹੁਤ ਚੱਲ ਆਈ ਦੀ ਪਹਿਲਾਂ ਮੋਟਰ।
नहि नहि हो, सवेरे जाके जाम लागल।
ਆ ਬੰਦ ਆ ਇਧਰੋਂ ਸਮਾਰ ਕੇ ਫਿਰੋਜ਼, ਇਧਰੋਂ ਤਾਂ ਨਹੀਂ ਆਉਂਦਾ ਪਾਣੀ ਖਾਲ ਚੋਂ, ਬਾਗ ਬੈਕ ਤਾਂ ਨਹੀਂ ਆਉਂਦਾ
खाली पानी लागल।
ਕਿਹੜੇ ਚ? ਹਾਂ, ਇਹਨੂੰ ਆਪਾਂ ਕੱਲ ਨੂੰ ਸਾਫ਼ ਕਰਾ ਲਾਂਗੇ ਬੁੜੀਆਂ ਤੋਂ। ਅੱਜ ਪਹਿਲਾ ਦਿਨ ਸੀਗਾ, ਨੌ ਵੱਜ ਗਏ ਪੂਰੇ ਟਰੇਆਂ ਰੱਖਦਿਆਂ ਨੂੰ, ਕਿਉਂਕਿ ਜੇ ਨਾ ਰੱਖਦੇ ਨਾ ਫਿਰ ਇਹਨੇ ਵੱਡੀ ਹੋ ਜਾਣਾ ਸੀ ਤੂਈ ਨੇ, ਫਿਰ ਉਹਨੇ ਉੱਪਰਲੀ ਤੂਈ ਨੂੰ ਨਾਲ ਟੱਕਰ ਖਾ ਜਾਣੀ ਸੀ, ਫਿਰ ਦੋ ਦਿਨ ਪਨੀਰੀ ਨੇ ਲੇਟ ਹੋ ਜਾਣਾ ਸੀ। ਤਾਂ ਕਰਕੇ ਫਿਰ ਅੱਜ ਰੱਖੀ ਆ ਵੀ ਰੱਖਣੀ ਚਾਹੀਦੀ ਆ। ਤਾਂ ਕਰਕੇ ਬੰਦਿਆਂ ਨੂੰ ਕਿਹਾ, ਮੈਂ ਕਿਹਾ ਯਾਰ ਚਲੋ ਨਾਲ ਰੱਖ ਕੇ ਰੱਖੀਏ ਵੀ ਫੇਰ ਹੀ ਕੰਮ ਹੋਊਗਾ। ਤਾਂ ਸਾਰੇ ਜਣਿਆਂ ਨੇ ਹੱਥੋਂ ਹੱਥੀ ਲਾ ਕੇ ਰੱਖਤੀ। ਹੁਣ ਹਜ਼ਾਰ ਟਰੇ ਦਾ ਜੇ ਉਹ ਟਰਾਲੀ 'ਚ ਆ ਤੇ ਪੰਦਰਾਂ ਸੋਲਾਂ ਸੌ ਆਹ ਟਰਾਲੀ ਭਰੀ ਖੜੀ ਆ, ਇਹ ਕੱਲ੍ਹ ਨੂੰ ਰੱਖਾਂਗੇ। ਪਨੀਰੀ ਬੀਜਣ ਦਾ ਕੰਮ ਤਾਂ ਹੈਗਾ ਬਹੁਤ ਸੌਖਾ, ਬਸ ਇੱਕ ਥੋੜ੍ਹਾ ਮਿੱਟੀ ਲੱਗਦੀ ਆ, ਮਿੱਟੀ ਛਾਣਨੀ ਪੈਂਦੀ ਆ। ਮੈਨੂੰ ਲੱਗਦਾ ਕਮਰੇ ਦਾ ਏਸੀ ਵੀ ਨਹੀਂ ਬੰਦ ਕਰਿਆ ਅੱਜ, ਚੱਲਦਾ ਹੀ ਹੈ।